ਪਿਆਰੇ ਵਿਦਿਆਰਥੀਓ, ਪੰਜਾਬੀ ਦੀ ਅੱਜ ਦੀ ਕਲਾਸ ਵਿੱਚ ਅਸੀਂ PT 3 ਦਾ ਦੂਸਰਾ ਪਾਠ, ਜੋ ਕਿ ਇੱਕ ਕਵਿਤਾ ਹੈ ਦੀਵਾਲੀ, ਪੜ੍ਹਨ ਜਾ ਰਹੇ ਹਾਂ। ਆਓ ਇਸ ਨੂੰ ਪੜ੍ਹੀਏ। ਦੀਵਾਲੀ ਆਈ, ਦੀਵਾਲੀ ਆਈ, ਹਰ ਬੱਚੇ ਲਈ ਖੁਸ਼ੀ ਲਿਆਈ। ਸੋ ਦੀਵਾਲੀ ਦਾ ਤਿਉਹਾਰ ਹਰ ਬੱਚੇ ਲਈ ਖੁਸ਼ੀਆਂ ਲੈ ਕੇ ਆਇਆ ਹੈ। ਵੇਖੋ ਕਿੱਦਾਂ ਸਜੇ ਬਾਜ਼ਾਰ, ਬੱਚੇ ਹੁੰਦੇ ਫਿਰਨ ਤਿਆਰ। ਢੂੰਡ ਪਟਾਕਿਆਂ ਦੀ ਭਰਮਾਰ, ਚੀਜ਼ਾਂ ਵਿਕਦੀਆਂ ਮਾਰੋ ਮਾਰ। ਕਿੱਦਾਂ ਮਤਲਬ ਕਿਵੇਂ, ਕਿਸ ਤਰ੍ਹਾਂ। ਭਰਮਾਰ ਬਹੁਤ ਜ਼ਿਆਦਾ, ਮਾਰੋ ਮਾਰ ਮਤਲਬ ਜਲਦੀ ਜਲਦੀ, ਕਿਉਂਕਿ ਬਹੁਤ ਸਾਰੇ ਲੋਕ ਖਰੀਦ ਰਹੇ ਹੈ। ਸੋ ਬਾਜ਼ਾਰ ਬਹੁਤ ਜ਼ਿਆਦਾ ਦੇਖੋ ਕਿੱਦਾਂ ਭਰੇ ਹੋਏ ਹੈ, ਠੀਕ ਹੈ, ਤੇ ਬਾਜ਼ਾਰਾਂ ਦੇ ਵਿੱਚ ਪਟਾਕਿਆਂ ਦੀ ਭਰਮਾਰ ਹੈ। ਬਹੁਤ ਜ਼ਿਆਦਾ ਪਟਾਕੇ ਜਿਹੜੇ ਆ ਉਹ ਬਾਜ਼ਾਰਾਂ ਦੇ ਵਿੱਚ ਆਏ ਹੋਏ ਹਨ ਤੇ ਚੀਜ਼ਾਂ ਜਲਦੀ ਜਲਦੀ ਵਿਕ ਰਹੀਆਂ ਹਨ। ਭਾਂਤ ਭਾਂਤ ਦੀ ਹੈ ਮਠਿਆਈ, ਦੀਵਾਲੀ ਆਈ, ਦੀਵਾਲੀ ਆਈ। ਭਾਂਤ ਭਾਂਤ ਦੀ ਮਤਲਬ ਕਈ ਕਿਸਮਾਂ ਦੀ। ਸੋ ਕਈ ਤਰ੍ਹਾਂ ਦੀ ਮਠਿਆਈ ਜਿਹੜੀ ਹੈ ਉਹ ਬਾਜ਼ਾਰ ਦੇ ਵਿੱਚ ਵਿਕ ਰਹੀ ਹੈ। ਲੋਕਾਂ ਹੱਟੀਆਂ ਖੂਬ ਸਜਾਈਆਂ, ਭਰ ਕੇ ਚੀਜ਼ਾਂ ਖੂਬ ਟਿਕਾਈਆਂ। ਤਰ੍ਹਾਂ ਤਰ੍ਹਾਂ ਦੇ ਪਏ ਖਿਡੌਣੇ, ਸਾਰੇ ਲੱਗਦੇ ਬੜੇ ਹੀ ਸੋਹਣੇ। ਸੋ ਹੱਟੀਆਂ ਕੀ ਹੁੰਦਾ ਹੈ? ਦੁਕਾਨਾਂ। ਦੁਕਾਨਾਂ ਨੂੰ ਦੁਕਾਨਦਾਰਾਂ ਨੇ ਖੂਬ ਚੰਗੀ ਤਰ੍ਹਾਂ ਸਜਾਇਆ ਹੋਇਆ ਹੈ ਤੇ ਉਹਨਾਂ ਨੇ ਆਪਣੀਆਂ ਦੁਕਾਨਾਂ ਦੇ ਉੱਤੇ ਭਰ ਭਰ ਕੇ ਚੀਜ਼ਾਂ ਟਿਕਾਈਆਂ ਹੋਈਆਂ ਹਨ। ਲੋਕ ਤਰ੍ਹਾਂ ਤਰ੍ਹਾਂ ਦੇ ਸੋਹਣੇ ਸੋਹਣੇ ਕੱਪੜੇ ਪਾ ਕੇ ਬਾਜ਼ਾਰਾਂ ਦੇ ਵਿੱਚ ਆ ਰਹੇ ਹਨ ਤੇ ਨਾਲ ਹੀ ਬਾਜ਼ਾਰਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਡੌਣੇ ਵੀ ਵਿਕ ਰਹੇ ਹਨ। ਵੇਖ ਕੇ ਜਾਵੇ ਦਿਲ ਲਲਚਾਈ, ਦੀਵਾਲੀ ਆਈ, ਦੀਵਾਲੀ ਆਈ। ਸੋ ਜਦੋਂ ਤੁਸੀਂ ਇੰਨੀਆਂ ਸਾਰੀਆਂ ਚੀਜ਼ਾਂ ਬਾਜ਼ਾਰ 'ਚ ਦੇਖਦੇ ਆ, ਦਿਲ ਲਲਚਾਉਣਾ ਕਿ ਤੁਹਾਡਾ ਦਿਲ ਵੀ ਕਰਦਾ ਹੈ ਕਿ ਤੁਸੀਂ ਉਹਨਾਂ ਵਿੱਚੋਂ ਕੁਝ ਲਓ। ਨਵੇਂ ਕੱਪੜੇ ਪਾਵਾਂਗੇ, ਮਠਿਆਈ ਰੱਜ ਕੇ ਖਾਵਾਂਗੇ, ਦੀਵੇ ਅਸੀਂ ਜਗਾਵਾਂਗੇ, ਰਾਤੀਂ ਪਟਾਕੇ ਚਲਾਵਾਂਗੇ। ਸੋ ਸਾਰੇ ਲੋਕ ਕੀ ਸੋਚਦੇ ਆ, ਬੱਚੇ ਕੀ ਸੋਚਦੇ ਆ ਕਿ ਅਸੀਂ ਰਾਤ ਨੂੰ ਨਵੇਂ ਕੱਪੜੇ ਪਾਵਾਂਗੇ, ਮਿਠਾਈ ਖਾਵਾਂਗੇ ਖੂਬ ਸਾਰੀ, ਘਰ 'ਚ ਦੀਵੇ ਜਗਾਵਾਂਗੇ ਤੇ ਰਾਤ ਨੂੰ ਪਟਾਕੇ ਚਲਾਵਾਂਗੇ। ਇੱਕ ਦੂਜੇ ਨੂੰ ਦੇਣੀ ਵਧਾਈ, ਦੀਵਾਲੀ ਆਈ, ਦੀਵਾਲੀ ਆਈ। ਸੋ ਕਿਉਂਕਿ ਦੀਵਾਲੀ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਇਸ ਕਰਕੇ ਸਾਰਿਆਂ ਨੇ ਇੱਕ ਦੂਜੇ ਨੂੰ ਦੀਵਾਲੀ ਦੀ ਵਧਾਈ ਦੇਣੀ ਹੈ। ਹਰ ਪਾਸੇ ਰੌਣਕ ਲਾਵਾਂਗੇ, ਖੁਸ਼ੀਆਂ ਖੂਬ ਮਨਾਵਾਂਗੇ। ਸਿਆਣਿਆਂ ਦਾ ਹੈ ਇਹੋ ਕਹਿਣਾ, ਵੱਡੇ ਬੰਬਾਂ ਤੋਂ ਬਚ ਕੇ ਰਹਿਣਾ।
ਸੋ ਹਰ ਪਾਸੇ ਰੌਣਕ ਲਾਉਣ ਦੀ ਗੱਲ ਕੀਤੀ ਗਈ ਹੈ, ਖੁਸ਼ੀਆਂ ਮਨਾਉਣ ਦੀ ਗੱਲ ਕੀਤੀ ਗਈ ਹੈ, ਪਰ ਇਹਦੇ ਨਾਲ ਹੀ ਇੱਕ ਚੀਜ਼ ਦੀ ਸਿੱਖਿਆ ਵੀ ਦਿੱਤੀ ਗਈ ਹੈ ਕਿ ਵੱਡੇ ਬਜ਼ੁਰਗ, ਸਿਆਣੇ ਕੌਣ ਹੁੰਦੇ ਆ? ਵੱਡੇ ਬਜ਼ੁਰਗ। ਉਹਨਾਂ ਦਾ ਕੀ ਕਹਿਣਾ ਹੈ ਕਿ ਜਿਹੜੇ ਬਹੁਤ ਵੱਡੇ ਬੰਬ ਹੁੰਦੇ ਹਨ, ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਕਿਉਂ? ਰੰਗ 'ਚ ਭੰਗ ਨਾ ਪੈ ਜਾਏ ਭਾਈ, ਦੀਵਾਲੀ ਆਈ, ਦੀਵਾਲੀ ਆਈ। ਰੰਗ 'ਚ ਭੰਗ ਕੀ ਪੈਣਾ ਹੁੰਦਾ ਹੈ? ਕਿ ਖੁਸ਼ੀ ਦੇ ਵਿੱਚ ਵਿਗਾੜ ਨਾ ਪੈ ਜਾਏ, ਠੀਕ ਹੈ? ਕਿਉਂਕਿ ਛੋਟੇ ਬੱਚਿਆਂ ਨੂੰ ਵੈਸੇ ਵੀ ਕਿਸੇ ਦੀ ਮਦਦ ਤੋਂ ਬਿਨਾਂ ਪਟਾਕੇ ਨਹੀਂ ਚਲਾਉਣੇ ਚਾਹੀਦੇ। ਇਸ ਕਰਕੇ ਪਟਾਕੇ ਚਲਾਉਂਦੇ ਟਾਈਮ ਤੁਹਾਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਖੁਸ਼ੀ ਦੇ ਵਿੱਚ ਕੋਈ ਵੀ ਵਿਗਾੜ ਨਾ ਪਵੇ। ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ, ਇਹਨੂੰ ਖੁਸ਼ੀਆਂ ਦੇ ਨਾਲ ਹੀ ਮਨਾਉਣਾ ਚਾਹੀਦਾ ਹੈ। ਤੇ ਬੱਚਿਓ, ਤੁਹਾਨੂੰ ਪਤਾ ਹੈ ਦੀਵਾਲੀ ਨੂੰ ਫੈਸਟੀਵਲ ਆਫ ਲਾਈਟਸ, ਰੌਸ਼ਨੀ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਸੋ ਆਓ ਸ਼ਬਦ ਅਰਥ ਦੇਖੀਏ। ਕਿੱਦਾਂ, ਕਿਵੇਂ, ਭਰਮਾਰ ਬਹੁਤ ਜ਼ਿਆਦਾ, ਮਾਰੋ ਮਾਰ ਜਲਦੀ ਜਲਦੀ, ਭਾਂਤ ਭਾਂਤ ਦੀ, ਕਈ ਕਿਸਮਾਂ ਦੀ, ਹੱਟੀਆਂ ਦੁਕਾਨਾਂ, ਰੰਗ 'ਚ ਭੰਗ ਪੈਣਾ, ਖੁਸ਼ੀ ਵਿੱਚ ਵਿਗਾੜ ਪੈਣਾ। ਸੋ ਤੁਸੀਂ ਇਸ ਕਵਿਤਾ ਨੂੰ ਸੁਣਨਾ ਹੈ, ਸਮਝਣਾ ਹੈ, ਨਾਲ ਹੀ ਔਖੇ ਸ਼ਬਦਾਂ ਦੇ ਅਰਥ ਆਪਣੀ ਨੋਟਬੁੱਕ ਤੇ ਲਿਖਣੇ ਹਨ ਅਤੇ ਪਾਠ ਦੇ ਪਿੱਛੇ ਦਿੱਤੇ ਹੋਏ ਵਾਕ ਬਣਾਓ ਵੀ ਕਰਨੇ ਹਨ।